ਜਿੱਥੇ ਪੰਜਾਬ ਭਰ ਦੇ ਵਿੱਚ ਪਾਰਟੀਆਂ 'ਚ ਉਥਲ-ਪੁਥਲ ਮੱਚੀ ਹੋਈ ਹੈ, ਵੱਡੇ ਲੀਡਰਾਂ ਵੱਲੋਂ ਰੋਜ਼ਾਨਾ ਹੀ ਦਲ ਬਦਲੇ ਜਾ ਰਹੇ ਹਨ, ਉੱਥੇ ਹੀ ਅੱਜ ਫਾਜ਼ਿਲਕਾ ਦੇ ਕਈ ਪਿੰਡਾਂ 'ਚ ਦਲ ਬਦਲਣ ਦੀਆਂ ਵੀਡੀਓ ਸਾਹਮਣੇ ਆਈਆਂ ਹਨ। ਜੀ ਹਾਂ, ਅੱਜ ਫਾਜ਼ਿਲਕਾ ਦੇ ਕਈ ਪਿੰਡਾਂ ਦੇ ਸਰਪੰਚ ਅਤੇ ਕਾਂਗਰਸੀ ਆਗੂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਜੋ ਕਦੇ ਕਾਂਗਰਸ ਪਾਰਟੀ ਦਾ ਹਿੱਸਾ ਹੋਇਆ ਕਰਦੇ ਸੀ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਬੱਖੂ ਸ਼ਾਹ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਜੀ?
ਅੱਜ ਹਲਕਾ ਫਾਜ਼ਿਲਕਾ ਵਿਖੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਸਹਿਯੋਗ ਮਿਲਿਆ ਹੈ, ਜੋ ਕਾਂਗਰਸ ਪਾਰਟੀ ਤੋਂ ਜਿਹੜੇ ਸੰਬੰਧਿਤ ਸਾਡੇ ਵੀਰ ਬਲਦੇਵ ਸਿੰਘ ਸੁੱਖਾ ਜੀ, ਜੋ ਬਲਾਕ ਸੰਮਤੀ ਦੇ ਫਾਜ਼ਿਲਕਾ ਦੇ ਵਾਈਸ ਚੇਅਰਮੈਨ ਨੇ, ਉਹ ਜਿਹੜਾ ਆਮ ਆਮ ਆਦਮੀ ਪਾਰਟੀ ਦੇ ਵਿੱਚ ਆਪਣੀ ਜਿਹੜੀ ਪਾਰਟੀ ਕਾਂਗਰਸ ਪਾਰਟੀ ਛੱਡ ਕੇ ਸਾਡੇ ਨਾਲ ਅੱਜ ਸ਼ਾਮਲ ਹੋਏ ਨੇ। ਇਹਨਾਂ ਦਾ ਮੈਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਔਰ ਇਹਨਾਂ ਸਾਥੀਆਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਊਗਾ। ਔਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਲੋਕਾਂ ਲਈ ਚੰਗੇ ਕੰਮ ਕੀਤੇ ਨੇ ਜਾਂ ਅਸੀਂ ਹਲਕਾ ਫਾਜ਼ਿਲਕਾ ਦੇ ਵਿੱਚ ਰਿਕਾਰਡ ਤੋੜ ਵਿਕਾਸ ਦੇ ਕੰਮ ਕੀਤੇ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਔਰ ਇਹਨਾਂ ਦੇ ਸਾਥੀ ਅੱਜ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਫੇਰ ਤੋਂ ਜਿੰਨੇ ਵੀ ਸਾਡੇ ਅੱਜ ਸਾਥੀ ਸਾਡੇ ਨਾਲ ਸ਼ਾਮਲ ਹੋਏ ਨੇ ਬਲਦੇਵ ਸਿੰਘ ਸੁੱਖਾ ਜੀ ਦੇ ਨਾਲ, ਉਹਨਾਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ।
ਜੀ ਬਲਦੇਵ ਸਿੰਘ ਜੀ, ਤੁਸੀਂ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਨਰਿੰਦਰਪਾਲ ਸੋਨਾ ਐਮਐਲਏ, ਉਹਨਾਂ ਦਾ ਧੰਨਵਾਦ ਕਰਦਾ ਜੋ ਕਿ ਅੱਜ ਸਾਡੇ ਪਿੰਡ ਔਰ ਮੇਰੇ ਘਰੇ ਪਹੁੰਚਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਐਮਐਲਏ ਸਾਹਿਬ ਔਰ ਉਹਨਾਂ ਦੇ ਨਾਲ ਜਿਹੜੇ ਵੀ ਵਰਕਰ ਆਏ, ਸਰਪੰਚ, ਚੇਅਰਮੈਨ। ਸਭ ਤੋਂ ਜ਼ਿਆਦਾ ਮੈਂ ਇੱਕ ਆਦਮੀ ਨਜ਼ਦੀਕੀ ਪਰਮਜੀਤ ਚੇਅਰਮੈਨ, ਇਹਨਾਂ ਦੇ ਮੈਂ ਬਹੁਤ ਧੰਨਵਾਦ ਕਰਦਾ ਹੈਗਾ ਤੇ ਨਾਲ ਸਰਪੰਚ ਗੁਲਸ਼ੇਰ, ਬਲਜਿੰਦਰ ਔਰ ਬਲਵਿੰਦਰ, ਸੰਦੀਪ, ਮਨੀਸ਼, ਇਹ ਮੇਰੇ ਜਿਹੜੇ ਭਰਾ ਹੈਗੇ, ਬਹੁਤ ਜ਼ਿਆਦਾ ਪੁਰਾਣੀ ਸਾਡੀ ਇਹਨਾਂ ਨਾਲ ਯਾਰੀ ਦੋਸਤੀ ਸੀ। ਉਹਨਾਂ ਦੇ ਨਾਲ ਐਮਐਲਏ ਸਾਹਿਬ ਦੇ ਨਾਲ ਆਉਣ ਨਾਲ ਮੈਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਕਰਦਾ ਹੈਗਾ। ਤੇ ਮੈਂ ਕੀ ਹੈ, ਪਾਰਟੀ ਜੁਆਇਨ ਕਰਨ ਦਾ ਮੇਰਾ ਮਕਸਦ ਇਹ ਹੀ ਸੀ ਕਿ ਦੋ ਸਵਾ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਬਣੀ ਨੂੰ। ਪਹਿਲਾਂ ਵੀ ਸੋਚਦੇ ਸੀ ਜਿਹੜੀਆਂ ਪਾਰਟੀਆਂ ਹੁੰਦੀਆਂ ਸੀ, ਚਲੋ ਕਾਂਗਰਸ ਪਾਰਟੀ ਵੀ ਸੀ, ਉਹ ਲਾਸਟ ਤੇ ਕੀ ਹੈ ਦੋ ਮਹੀਨੇ ਜਾਂ ਤਿੰਨ ਮਹੀਨੇ ਜਾਂ ਚਾਰ ਮਹੀਨੇ ਪਏ ਹੁੰਦੇ ਜਿਹੜੇ ਸਰਕਾਰੀ ਨੌਕਰੀਆਂ ਦੇ ਨੌਕਰੀਆਂ ਜਾਂ ਵਿਕਾਸ ਦੇ ਕੰਮਾਂ ਦੇ। ਇਹ ਪਹਿਲੀ ਸਰਕਾਰ ਹੈ ਜਿਹਨੇ ਆਉਣ ਨਾਲ ਹੀ ਪਹਿਲੇ ਸਾਲ ਦੇ ਵਿੱਚ ਹੀ ਪੈਂਤੀ ਤੋਂ ਚਾਲੀ ਹਜ਼ਾਰ ਜਿਹੜੀ ਨੌਕਰੀ ਦਿੱਤੀ ਹੈ। ਉਹਨਾਂ ਨੂੰ ਵੇਖਦੇ ਹੋਏ ਮੈਂ ਅੱਜ ਪਾਰਟੀ ਜੁਆਇਨ ਕੀਤੀ ਹੈ ਜੀ।
ਤੁਸੀਂ ਪਹਿਲਾਂ ਕਿਸ ਪਾਰਟੀ ਵਿੱਚ ਸੀ?
ਪਹਿਲਾਂ ਮੈਂ ਕਾਂਗਰਸ ਪਾਰਟੀ 'ਚ ਜੀ।
ਕਿ- ਕਿਹੜੀ ਪੋਸਟ ਤੇ ਸੀਗੇ ਕਾਂਗਰਸ?
ਮੈਂ ਬਲਾਕ ਸੰਮਤੀ ਵਾਈਸ ਚੇਅਰਮੈਨ ਫਾਜ਼ਿਲਕਾ ਬੀਡੀਓ ਦਫ਼ਤਰ ਦਾ ਸੀ ਜੀ।
ਠੀਕ ਹੈ।